Hello friend, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅੱਜ ਸਾਰੇ ਠੀਕ ਆ? I hope ਤੁਸੀਂ ਵੀ ਸਾਰੇ ਆਪਣੇ ਆਪਣੇ ਘਰਾਂ ਵਿੱਚ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਇਹ ਟਾਈਮ ਹੈਗਾ ਸ਼ਾਮ ਦਾ ਜੀ 5 ਵਜੇ ਦਾ, ਤੇ ਕੰਮ ਲੱਗੇ ਹੁਣ ਸ਼ੁਰੂ ਕਰਨ ਤੇ ਚਾਹ ਬਣਾਉਣੀ ਆ, ਚਾਹ ਪੀਂਦੇ ਆ ਨਾਲੇ। ਤੇ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਲਾਈਕ ਔਰ ਅੱਛੇ ਅੱਛੇ ਕਮੈਂਟ ਦਿਆ ਕਰੋ। ਤੇ ਚਲੋ ਚੱਲਦੇ ਆ ਫਿਰ ਕੰਮ ਕਰਦੇ ਆ। ਕੱਪੜੇ ਪਏ ਉਹਨਾਂ ਨੂੰ ਲਾਹ ਕੇ ਲਿਆਉਂਦੇ ਨਾਲੇ, ਤੇ ਨਾਲੇ ਕਿਚਨ 'ਚ ਦੇਖਦੇ ਆ, ਤੇ ਨਾਲੇ ਚਾਹ ਬਣਾਉਂਦੇ ਆ, ਚਾਹ ਧਰਦੇ ਆ ਜਿੰਨੇ ਜਿੰਨੇ ਚਾਹ ਪੀਣੀ ਆ। ਇੱਥੇ ਧਰਦੇ ਹੁਣ ਅਸੀਂ ਚਾਹ। ਤੇ ਬਾਹਰੋਂ ਲਿਆਉਂਦੇ ਤੁਲਸੀ ਤੋੜ ਕੇ, ਥੋੜ੍ਹੀ ਤੁਲਸੀ ਪਾਉਂਦੇ ਵਿੱਚ, ਤੇ ਤੁਲਸੀ ਤੋੜ ਕੇ ਲਿਆਂਦੇ ਆ। ਕੱਪੜੇ ਸੁੱਕ ਗਏ ਨੇ ਸਾਰੇ, ਕੱਪੜੇ ਜਿੰਨੇ ਵੀ ਧੋਤੇ ਸੀ ਇਹ ਸੁੱਕ ਗਏ ਨੇ, ਤੇ ਇਹਨਾਂ ਨੂੰ ਲਾਹੁੰਦੇ ਆ ਤੇ ਪ੍ਰੈਸ ਵਾਲੇ ਪ੍ਰੈਸ ਕਰਦੇ ਆ। ਤੇ ਆਹ ਦੇਖੋ ਤੁਲਸੀ ਲਗਾਈ ਹੋਈ ਮੈਂ ਛੋਟੇ ਜਿਹੇ ਗਮਲੇ 'ਚ, ਇੱਥੋਂ ਥੋੜ੍ਹੇ ਤੁਲਸੀ ਦੇ ਪੱਤੇ ਦੋ ਕੁ ਪਾਵਾਂਗੀ, ਗਰਮ ਹੁੰਦੀ ਬਹੁਤ। ਤੇ ਇਹਨੂੰ ਤੋੜਦੇ ਤੇ ਤੁਲਸੀ ਲਈ ਤੋੜ ਅਸੀਂ, ਤੇ ਕੱਪੜੇ ਬਾਅਦ ਚ ਲਾਉਂਦੀ, ਪਹਿਲਾਂ ਚਾਹ ਮੈਂ ਰੱਖ ਲਈ ਹੈ ਉੱਪਰ, ਤੇ ਉਹਨੂੰ ਬਣਾ ਲਈਏ ਪਹਿਲਾਂ। ਹਾਂ, ਅਜੇ ਕੋਈ ਸੋਚਿਆ ਨਹੀਂ। ਚਲੋ ਜੀ, ਚਾਹ ਮੈਂ ਦਿੱਤੀ ਰੱਖ, ਤੇ ਹੁਣ ਲਾਹ ਲਈਏ ਕੱਪੜੇ ਅਸੀਂ। ਹਾਂਜੀ ਫਰੈਂਡਸ, ਇੱਥੇ ਮੈਂ ਨਾ ਕੱਪੜੇ ਲਾਉਣ ਲੱਗ ਗਈ ਸੀ ਬਾਹਰ ਤਾਰ ਤੋਂ, ਤੇ ਮੈਂ ਕਿਹਾ ਕੱਪੜੇ ਜੋੜ ਕੇ ਤੇ ਮੈਂ ਰੱਖਦਾ। ਬੱਦਲਵਾਈ ਬਹੁਤ ਬਣੀ ਹੋਈ ਸੀ। ਤੇ ਹੁਣ ਆ ਗਈ ਮੈਂ ਕਿਚਨ 'ਚ, ਤੇ ਕਿਚਨ 'ਚ ਆ ਕੇ ਮੈਂ ਚਾਹ ਰੱਖੀ ਹੋਈ ਆ, ਤੇ ਮੈਂ ਕਿਹਾ ਚਲੋ ਚਾਹ ਬਣਾਉਂਦੇ ਹਾਂ ਨਾਲ ਨਾਲ, ਤੇ ਬਰਤਨ ਵੀ ਸਾਫ਼ ਕਰਨ ਵਾਲੇ ਪਏ ਨੇ, ਇਹ ਕਰਨੇ ਨੇ। ਤੇ ਮੈਂ ਨਾ ਕਾਫੀ ਦਿਨ ਤੋਂ ਨਾ ਮੈਂ ਵਲੌਗ ਨਹੀਂ ਸੀ ਪਾ ਰਹੀ। ਹਾਂਜੀ ਫਰੈਂਡਸ, ਚਾਹ ਬਣਾ ਰਹੀ ਸੀ ਤੇ ਮੈਨੂੰ ਫੋਨ ਆ ਗਿਆ ਮੇਰੇ ਮੰਮੀ ਦਾ, ਤੇ ਬ੍ਰਦਰ ਵੱਡੇ ਦਾ ਫੋਨ ਆ ਗਿਆ, ਗੱਲ ਕਰਨ ਲੱਗ ਗਏ, ਘੰਟਾ ਲੱਗ ਗਿਆ ਗੱਲ ਕਰਦੇ ਨੂੰ। ਤੇ ਫਿਰ ਚਾਹ ਚੂਹ ਤੇ ਪੀ ਲਈ ਹੈ, ਤੇ ਟਾਈਮ ਹੋ ਗਿਆ 7 ਵੱਜ ਗਏ। ਗੱਲ ਕਾਫੀ ਲੰਬੀ ਹੋ ਗਈ ਹੈ ਸਾਡੀ। ਪਹਿਲਾਂ ਬ੍ਰਦਰ ਨੇ ਕੀਤੀ ਤੇ ਫਿਰ ਮੰਮੀ ਨੇ ਗੱਲ ਕੀਤੀ, ਫਿਰ ਉੱਥੇ ਮੇਰੀ ਛੋਟੀ ਭੈਣ ਦੇ ਬੇਟਾ। ਤੇ ਕਿਚਨ 'ਚ ਨਾ ਬਰਤਨ ਹਜੇ ਸਾਫ਼ ਕਰਨ ਵਾਲੇ ਨੇ, ਤੇ ਬਰਤਨ ਸਾਫ਼ ਕਰਨੇ ਆ, ਜੇ ਉਹ ਸਾਫ਼ ਕਰਾਂਗੀ ਤੇ ਹਸਬੈਂਡ ਕਹਿ ਰਹੇ ਤੂੰ ਮੈਨੂੰ ਦਾਲ ਸਬਜ਼ੀ ਤੇ ਪਈ ਹੈ ਵੈਸੇ, ਤੇ ਕਹਿ ਰਹੇ ਮੈਂ ਪੋਹਾ ਖਾਣਾ ਰਾਤ ਨੂੰ, ਤੇ ਹਲਕਾ ਜਿਹਾ ਬਣਾ ਲਾ। ਹੁਣ ਦੇਖਦੀ ਹਾਂ ਵਰਿਆਮ ਵਾਸਤੇ ਉਹਨੇ ਪਨੀਰ ਦੀ ਭੁਰਜੀ ਹੈਗੀ ਹੈ, ਦਾਲ ਵੀ ਹੈਗੀ ਆ, ਤੇ ਉਹਦੇ ਨਾਲ ਚੱਲ ਜਾਣਾ, ਚਲੋ ਪੋਹਾ ਬਣਾ ਦਾਂਗੀ। ਤੇ ਇੱਥੇ ਮੈਂ ਚਾਦਰਾਂ ਤੇ ਫਰੈਂਡਸ, ਇੱਥੋਂ ਮੈਂ ਕੱਪੜੇ ਜਿਹੜੇ ਜਿੰਨੇ ਵੀ ਬਾਹਰੋਂ ਲਾ ਕੇ ਲਿਆਂਦੇ ਸੀ ਸਾਰੇ ਨਾ ਪ੍ਰੈਸ ਵਾਲੇ, ਮੈਂ ਪ੍ਰੈਸ 'ਚ ਬੰਨ੍ਹਤੇ।
ਸਾਫ ਸੁਥਰੀ ਹੈਗੀ ਆ।
ਚਾਦਰਾਂ ਸੀ, ਚਾਦਰਾਂ ਨੂੰ ਮੈਂ ਸਾਰਿਆਂ ਨੇ ਇੱਕ ਸਾਈਡ 'ਤੇ ਕਰ ਦਿੱਤਾ ਅਤੇ ਮੈਂ ਕਿਹਾ ਸਾਰੀਆਂ ਮੈਂ ਚਾਦਰਾਂ ਨਾ ਰੱਖ ਦਿੰਦੇ ਹਾਂ ਅਲਮਾਰੀ ਦੇ ਵਿੱਚ।
ਉਹ ਅਗਰਬੱਤੀ ਧੂਪ।
ਸਵੇਰੇ ਸੰਡੇ ਆ ਅਤੇ ਫਿਰ ਨਾ ਬੜਾ ਉਹ ਹੁੰਦਾ ਕਿ ਸਵੇਰੇ ਹੁਣੇ ਹੁਣੇ ਕੱਪੜੇ ਕੱਪੜੇ ਜੋੜ ਕੇ ਰੱਖ ਲਾਂਗੀ ਅਤੇ ਮੈਂ ਥਾਂ ਥਾਂ ਸਾਰੇ ਕੱਪੜੇ ਸੰਭਾਲ ਦਾਂਗੀ। ਮੈਂ ਕਿਹਾ ਕੱਪੜੇ ਸੰਭਾਲਣਾ, ਫਿਰ ਇਸ ਤੋਂ ਬਾਅਦ ਬਣਾਉਣਾ ਤਾਂ ਅੱਜ ਪੋਹਾ ਸੀਗਾ। ਹਸਬੈਂਡ ਨੇ ਕਹਿ ਦਿੱਤਾ ਕਿ ਮੈਂ ਪੋਹਾ ਖਾਣਾ, ਫਿਰ ਇਸ ਕਰਕੇ ਹੁਣ ਪੋਹਾ ਹੀ ਬਣਾਵਾਂਗੀ ਰਾਤ ਨੂੰ। ਅਤੇ ਬਾਕੀ ਸਾਰਾ ਕੁਛ ਕੰਮ ਮੇਰਾ ਹੋਇਆ ਅਤੇ ਮੈਂ ਹਜੇ ਵਾਇਸ ਓਵਰ ਵੀ ਕਰਨਾ ਸੀ, ਇਸ ਕਰਕੇ ਹੁਣ ਮੈਂ ਨਾ ਫਿਰ ਮੈਂ ਕਿਹਾ ਚੱਲ ਵਾਇਸ ਓਵਰ ਕਰ ਲਾਂਗੀ ਨਾਲੇ ਅਤੇ ਐਡਿਟ ਕਰਨਾ। ਪਤਾ ਵਲੋਗ ਬਣਾਉਣਾ ਕਿਹੜਾ ਆਸਾਨ ਹੈ, ਬੜਾ ਔਖਾ ਲੱਗਦਾ ਹੈ। ਜਿਹੜੇ ਵਲੋਗਿੰਗ ਕਰਦੇ ਉਹਨਾਂ ਨੂੰ ਪਤਾ ਹੈ। ਅਤੇ ਮੇਰੇ ਚੈਨਲ 'ਤੇ ਅਗਰ ਨਵੇਂ ਆਏ ਹੋ ਤਾਂ ਮੇਰੇ ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਅੱਛੇ ਅੱਛੇ ਕਮੈਂਟ ਦਿਆ ਕਰੋ। ਜੋ ਤੁਸੀਂ ਕਮੈਂਟ ਮੈਨੂੰ ਕਰਦੇ ਹੋ ਨਾ ਤਾਂ ਬੜਾ ਅੱਛਾ ਲੱਗਦਾ, ਪਰ ਤੁਸੀਂ ਵੀਡੀਓ ਫੁੱਲ ਵਾਚ ਨਹੀਂ ਕਰਦੇ। ਪਲੀਜ਼ ਫੁੱਲ ਵਾਚ ਕਰਿਆ ਕਰੋ। ਅਤੇ ਇੱਥੇ ਮੈਂ ਜੀ ਕੱਪੜੇ ਜਿਹੜੇ ਸਿਰਹਾਣੇ ਵਗੈਰਾ ਸੀ, ਚਾਦਰਾਂ ਵਗੈਰਾ, ਇਹਨਾਂ ਨੂੰ ਅਲੱਗ ਕਰ ਰਹੀ ਸੀ, ਕਛਹਿਰਿਆਂ ਨੂੰ ਅਲੱਗ ਕਰ ਰਹੀ ਸੀ, ਤਾਂ ਟਾਵਲ ਵਗੈਰਾ ਅਲੱਗ ਜੋੜ ਕੇ ਰੱਖ ਦਾਂਗੇ। ਅੱਜ ਮੈਂ ਨਾ ਦੂਸਰੇ ਤੀਸਰੇ ਦਿਨ ਮੈਨੂੰ ਹੁੰਦਾ ਕਿ ਮੈਂ ਟਾਵਲ ਧੋ ਦਿੰਦੀ ਹੁੰਦੀ ਹਾਂ ਨਾ। ਵੈਸੇ ਤਾਂ ਮੈਂ ਮਸ਼ੀਨ ਦੇ ਵਿੱਚ ਤਾਂ 2-3 ਦਿਨਾਂ ਬਾਅਦ ਮਸ਼ੀਨ ਲਗਾਉਂਦੀ, ਪਰ ਕਛਹਿਰੇ ਵਗੈਰਾ ਹੱਥ ਨਾਲ ਹੀ ਧੋ ਲੈਂਦੀ ਹੁੰਦੀ ਹਾਂ। ਅਤੇ ਕੱਪੜੇ ਵਗੈਰਾ ਜਿੰਨੇ ਵੀ ਹੁੰਦੇ ਆ, ਪਰ ਮੈਂ ਸਾਰੇ ਚਾਦਰਾਂ ਵਗੈਰਾ ਜਿੱਦਣ ਧੋਣ ਵਾਲੀਆਂ ਜ਼ਿਆਦਾ ਹੁੰਦੀਆਂ, ਫਿਰ ਉੱਦਣ ਮਸ਼ੀਨ ਲਗਾ ਲੈਂਦੀ। ਕਈ ਵਾਰੀ ਤਾਂ ਰੋਜ਼ ਹੀ ਮਸ਼ੀਨ ਲੱਗ ਜਾਂਦੀ ਆ ਅਤੇ ਕੰਮ ਬਹੁਤ ਹੋ ਜਾਂਦੇ ਆ। ਬੰਦਾ ਕਰੇ ਤਾਂ ਭਾਵੇਂ ਨਾ ਕੋਈ ਕੰਮ ਕਰੇ ਅਤੇ ਕਰਨ ਲੱਗ ਜਾਓ ਤਾਂ ਵਾਧੂ ਕੰਮ ਹੁੰਦੇ ਨੇ। ਪਰ ਮੈਨੂੰ ਤਾਂ ਹੈਰਾਨ ਆ, ਮੈਂ ਦੇਖਦੀ ਹਾਂ ਕਿ ਲੋਕ ਪਤਾ ਨਹੀਂ ਪਾਰਕਾਂ 'ਚ ਕਿਵੇਂ ਘੁੰਮਣ ਆ ਜਾਂਦੇ, ਮੇਰੇ ਕੰਮ ਹੀ ਨਹੀਂ ਮੁੱਕਦੇ। <laughs> ਮੈਂ ਕਈ ਵਾਰੀ ਸੋਚਦੀ, ਮੈਂ ਕਿਹਾ ਮੇਰਾ ਆਹ ਵੀ ਕੰਮ ਕਰਨ ਵਾਲਾ, ਇਹ ਵੀ ਕੰਮ ਕਰਨ ਵਾਲਾ, ਬਸ ਇੱਕ ਕੰਮ ਮੁੱਕਦਾ ਮੇਰਾ ਦੂਸਰਾ ਕੰਮ ਚਾਲੂ ਹੋ ਜਾਂਦਾ। ਅਤੇ ਮੈਂ ਕਿਹਾ ਚਲੋ। ਅਤੇ ਬਾਕੀ ਮੈਂ ਇੱਕ ਵੀਡੀਓ ਪਾਈ ਸੀ ਮੈਂ ਗੁਰਮੀਤ ਭੈਣ ਦੇ ਉੱਤੇ, ਅਤੇ ਬੜਾ ਤੁਸੀਂ ਅੱਛਾ ਪਿਆਰ ਦੇ ਰਹੇ ਹੋ ਅਤੇ ਇੱਦਾਂ ਹੀ ਮੇਰੇ ਚੈਨਲ ਨੂੰ ਤੁਸੀਂ ਗਰੋ ਕਰਨਾ। ਅਤੇ ਮੇਰੇ ਸਾਰੇ ਭੈਣ ਭਰਾਵਾਂ ਨਾਲ, ਮੇਰੇ ਫਰੈਂਡਸ ਨਾਲ ਇਹੀ ਸਾਰਾ ਹੈਗਾ, ਤੁਸੀਂ ਹੀ ਮੈਨੂੰ ਅੱਗੇ ਤੱਕ ਲੈ ਕੇ ਜਾਣਾ। ਅਤੇ ਬੜੀ ਕਦੀ ਕਦੀ ਨਾ ਮੈਂ ਡੋਲ ਜਾਂਦੀ ਹਾਂ ਕਿ ਮੇਰਾ ਦਿਲ ਨਹੀਂ ਕਰਦਾ ਵੀਡੀਓਜ਼ ਪਾਉਣ ਨੂੰ, ਅਤੇ ਜਦੋਂ ਤੁਸੀਂ ਬੜੇ ਅੱਛੇ ਅੱਛੇ ਕਮੈਂਟ ਕਰਦੇ ਹੋ ਨਾ ਤਾਂ ਫਿਰ ਬੜਾ ਅੱਛਾ ਲੱਗਦਾ। ਅਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਅਤੇ ਲਓ ਜੀ, ਇੱਥੇ ਕੱਪੜੇ ਹੁਣ ਮੈਂ ਜੋੜ ਲਾਂਗੀ ਸਾਰੇ। ਅਤੇ ਅਗਰ ਮੇਰੇ ਚੈਨਲ 'ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਵੀਡੀਓ ਕਰਿਓ ਫੁੱਲ ਵਾਚ। ਅਤੇ ਬੜੀ ਅੱਛੀ ਤਰ੍ਹਾਂ ਨਾ ਮੋਟੀਵੇਸ਼ਨ ਮਿਲਦੀ ਹੈ ਜੇ ਤੁਸੀਂ ਨਾ ਮੈਨੂੰ ਤੁਸੀਂ ਕਮੈਂਟ ਕਰਦੇ ਹੋ ਬਹੁਤ ਅੱਛੀ ਤਰ੍ਹਾਂ। ਅਤੇ ਮੈਂ ਨਾਲੇ ਮੈਂ ਇੱਕ ਨਾ ਗੱਲ ਹੋਰ ਕਰਨਾ ਚਾਹੁੰਦੀ, ਪਤਾ ਨਹੀਂ ਲੋਕੀ ਕਿਉਂ ਜੈਲਸ ਇੰਨੀ ਲੋਕਾਂ 'ਚ ਭਰੀ ਪਈ ਹੈ ਨਾ। ਅਤੇ ਅੱਜ ਕੰਮ ਵਾਲੀ ਆਈ ਸੀ ਅਤੇ ਉਹ ਵਿਚਾਰੀ ਬੜਾ ਕਰ ਰਹੀ ਸੀ। ਦੇਖ ਲਓ, ਮੈਂ ਕਿਹਾ ਸਾਰੇ ਸਾਰੇ ਇੱਕ ਦੂਜੇ ਦੀਆਂ ਲੱਤਾਂ ਹੀ ਖਿੱਚਦੇ ਹੈ ਨਾ। ਅਤੇ ਉਹ ਵਿਚਾਰੀ ਕਰੇ ਕਿ ਮੇਰੀ ਆਪਣੀ ਗੱਲ ਸੁਣਾ ਰਹੀ ਸੀ, ਪਰ ਮੈਨੂੰ ਬੜਾ ਮਨ 'ਚ ਹੋਇਆ ਇੱਦਾਂ ਹੀ ਆਹ ਹਰ ਇੱਕ ਮੈਂ ਹੋਰ ਵੀ ਦੇਖਦੀ ਹਾਂ, ਬੜਾ ਮਨ ਕਿ ਘਰਾਂ 'ਚ ਇੱਦਾਂ ਨਹੀਂ ਹੋਣਾ ਚਾਹੀਦਾ ਹੈ ਨਾ।
ਅਤੇ ਉਹ ਗੱਲ ਕਰ ਰਹੀ ਸੀ ਆਪਣੇ ਕਿ ਸਾਡੇ ਪਰਿਵਾਰ ਦੀ, ਅਤੇ ਮੈਨੂੰ ਮਨ 'ਚ ਆਵੇ, ਮੈਂ ਕਿਹਾ ਦੱਸੋ ਜੇ ਇੱਕ ਬੰਦਾ ਗਰੀਬ ਆ ਹੈ ਨਾ, ਅਤੇ ਤੁਸੀਂ ਇੱਦਾਂ, ਤੁਸੀਂ ਜੇ ਇੱਕ ਖਾਂਦਾ ਜ਼ਿਆਦਾ ਕਮਾਉਂਦਾ ਹੈ ਨਾ, ਅਤੇ ਮਾਂ ਪਿਓ ਨੂੰ ਵੀ ਨਹੀਂ ਇੱਦਾਂ ਵਿਤਕਰੇ ਕਰਨੇ ਚਾਹੀਦੇ ਘਰ 'ਚ। ਅਤੇ ਇਹ ਬਹੁਤ ਗਲਤ ਗੱਲ ਹੈ, ਪਰ ਮੈਂ ਬੋਲਣਾ ਤਾਂ ਨਹੀਂ ਚਾਹੁੰਦੀ, ਪਰ ਮੈਂ ਉਹਦੀਆਂ ਗੱਲਾਂ ਸੁਣੀਆਂ ਤਾਂ ਬੜਾ ਮੈਨੂੰ ਮਨ ਖਰਾਬ ਹੋਇਆ। ਅਤੇ ਇੱਕ ਦੂਜੇ ਦੀ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ। ਸਭ ਨੇ ਆਪੋ ਆਪਣਾ ਖਾਣਾ ਹੈ ਨਾ, ਪਰਮਾਤਮਾ ਨੇ ਜਿੰਨੇ 'ਚ ਰੱਖਣਾ ਉਨੇ 'ਚ ਹੀ ਰਹਿਣਾ ਹੁੰਦਾ ਹੈ ਨਾ। ਅਤੇ ਸਗੋਂ ਮੈਂ ਬੰਦੇ ਨੂੰ ਘਰ ਵਿੱਚ ਇਹ ਨਾ ਰਹਿ ਕੇ ਹੈਲਪ ਕਰਨੀ ਚਾਹੀਦੀ ਇੱਕ ਦੂਸਰੇ ਦੀ ਅਤੇ ਅੱਗੇ ਵਧਾਉਣਾ ਚਾਹੀਦਾ। ਅਤੇ ਮੈਂ ਤੁਹਾਨੂੰ ਦੱਸਿਆ ਸੀ ਕਿ ਮੇਰੇ ਹੁਣ ਮੈਂ ਕਾਫੀ ਚਿਰ ਤੋਂ ਨਾ ਮੇਰਾ ਸਟਿਚਿੰਗ ਦਾ ਕੰਮ ਜਿਹੜਾ ਬਹੁਤ ਮੈਂ ਬੰਦ ਕੀਤਾ ਹੋਇਆ ਸੀ। ਪਹਿਲਾਂ ਡੈਡੀ ਕਰਕੇ ਬਿਮਾਰ ਸੀਗੇ ਤਾਂ ਕਸਟਮਰ ਦੇ ਫੋਨ ਕਾਫੀ ਆ ਰਹੇ ਨੇ, ਅਤੇ ਹੁਣ ਮੈਂ ਕੰਮ ਫਿਰ ਸ਼ੁਰੂ ਕਰਾਂਗੀ ਅਤੇ ਸਾਰਾ ਕਸਟਮਰਾਂ ਨੂੰ ਮੈਂ ਫੋਨ 'ਤੇ ਜਿੰਨੇ ਮੇਰੇ ਪੁਰਾਣੇ ਕਸਟਮਰ ਸੀ ਸਾਰਿਆਂ ਨੂੰ ਫੋਨ ਕਰਾਂਗੀ ਹੌਲੀ ਹੌਲੀ। ਅਤੇ ਮੇਰੀ ਸਿਹਤ 'ਚ ਥੋੜ੍ਹਾ ਜਿਹਾ ਸੁਧਾਰ ਆ ਜਾਏ, ਸੱਚੇ ਪਾਤਸ਼ਾਹ ਜੀ ਮੈਨੂੰ ਠੀਕ ਕਰ ਦੇਣ। ਅਤੇ ਹੁਣ ਨਾ ਥੋੜ੍ਹਾ ਸਾਲ 2 ਸਾਲ ਤੋਂ ਮੈਂ ਜ਼ਿਆਦਾ ਹੀ ਬਿਮਾਰ ਰਹਿਣ ਲੱਗ ਗਈ ਹਾਂ। ਅਤੇ ਬਾਕੀ ਦੇਖੋ ਉਮਰ ਦੇ ਨਾਲ ਥੋੜ੍ਹਾ ਫਰਕ ਤਾਂ ਪੈਂਦਾ ਹੀ ਹੈ ਨਾ, ਹੁਣ ਅਗਾਂਹ ਅਗਾਂਹ ਉਮਰ ਵੀ ਵੱਧ ਰਹੀ ਹੈ ਨਾ, ਹੁਣ 40+ 'ਤੇ ਹੋ ਗਏ ਆ। ਅਤੇ ਹੋਰ ਮੈਂ ਇੱਥੇ ਨਾ ਵਰਿਆਮ ਸਿੰਘ ਦੇ ਨਾ ਪਟਕੇ ਦੇਖ ਰਹੀ ਸੀ, ਅਤੇ ਪਟਕੇ ਵੀ ਨਾ ਵਰਿਆਮ ਸਿੰਘ ਦੇ ਬਹੁਤ ਹੀ ਜਲਦੀ ਨਾ ਘਸ ਗਏ। ਇੰਨੇ ਮਹਿੰਗੇ 70-80 ਰੁਪਏ ਮੀਟਰ ਆਉਂਦਾ ਇਹ ਕੱਪੜਾ ਹੈ ਨਾ ਰੂਬੀਆ। ਅਤੇ ਅੱਜ ਕੱਲ੍ਹ ਕੱਪੜਾ, ਪਹਿਲਾਂ ਕੱਪੜਾ ਲੈਂਦੇ ਸੀ ਇੰਨੇ ਵਧੀਆ ਰੂਬੀਆ ਹੁੰਦੀ ਸੀ, ਅੱਜ ਕੱਲ੍ਹ ਤਾਂ ਰੂਬੀਆ ਵੀ ਨਹੀਂ ਵਧੀਆ, ਪਤਾ ਨਹੀਂ ਕੀ ਗੱਲ। ਔਰ 105 ਰੁਪਏ ਮੀਟਰ ਵਾਲੀ ਵੀ ਰੂਬੀਆ ਲਿਆ ਕੇ ਉਹਦੇ ਵੀ ਪਟਕੇ ਬਣਾਏ, ਪਰ 2-3 ਵਾਰੀ ਧੋ 'ਚ ਅਤੇ ਖਰਾਬ ਹੋ ਗਏ। ਅਤੇ ਇੱਥੇ ਹੁਣ ਮੇਰੇ ਪ੍ਰੈਸ ਵਾਲੇ ਕੱਪੜੇ ਰਹਿ ਗਏ ਸੀ, ਉਹ ਮੈਂ ਚਲੋ ਰਾਤ ਨੂੰ ਹੁਣ ਪ੍ਰੈਸ ਕਰਾਂਗੀ ਅਤੇ ਫਿਰ ਦੇਖਦੇ ਹਾਂ ਕਿਹੜਾ ਕੰਮ ਕਰਨਾ। ਅਤੇ ਮੈਂ ਕਿਹਾ ਹੁਣ ਕੋਸ਼ਿਸ਼ ਕਰਾਂਗੀ ਮੈਂ ਰੋਜ਼ ਹੀ ਵਲੋਗ ਪਾਇਆ ਕਰਾਂ, ਅਤੇ ਤੁਸੀਂ ਮੇਰੇ ਵਲੋਗ ਨੂੰ ਪੂਰਾ ਦੇਖਿਆ ਕਰੋ, ਅਤੇ ਅਗਰ ਕੋਈ ਮੇਰੇ ਵਲੋਗ 'ਚ ਗਲਤੀ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਆ ਕਰੋ। ਹਾਂਜੀ, ਅਤੇ ਲਓ ਜੀ, ਇੱਥੇ ਕੰਮ ਹੋ ਗਏ ਮੇਰੇ ਸਾਰੇ ਪੂਰੇ। ਅਤੇ ਹੁਣ ਮੈਂ ਅੱਗੇ ਤੋਂ ਕੱਲ੍ਹ ਦੇਖ ਰਹੀ ਹਾਂ, ਪਲਾਨ ਸਵੇਰ ਦਾ ਸੋਚ ਰਹੀ ਹਾਂ ਕਿ ਸਵੇਰੇ ਕੀ ਬਣਾਈਏ। ਪਹਿਲਾਂ ਮੈਂ ਸੋਚ ਰਹੀ ਸੀ ਰਾਜਮਾਂਹ, ਕਿਉਂਕਿ ਰਾਜਮਾਂਹ ਤਾਂ ਕੱਲ੍ਹ ਫਰਾਈਡੇ ਪਰਸੋਂ ਮੈਂ ਬਣਾਏ ਸੀਗੇ, ਅਤੇ ਮੈਂ ਰਾਜਮਾਂਹ ਬਹੁਤ ਟੇਸਟੀ ਬਣੇ ਸੀਗੇ। ਅਤੇ ਹੁਣ ਮੈਂ ਦੇਖ ਰਹੀ ਹਾਂ, ਬੇਟਾ ਵੀ ਨਾ ਮੇਰਾ ਨਾ ਕੁਛ ਖਾ ਨਹੀਂ ਰਿਹਾ ਕੁਛ, ਜਿਵੇਂ ਦੁੱਧ ਨਹੀਂ ਪੀਂਦਾ, ਕੋਈ ਕੈਲਸ਼ੀਅਮ ਦੀ ਕਮੀ ਤਾਂ ਹੁੰਦੀ ਹੈ ਨਾ ਬੱਚੇ ਨੂੰ। ਅਤੇ ਮੈਂ ਸੋਚ ਰਹੀ ਸੀ ਕੁਛ ਲੱਡੂ ਵਗੈਰਾ ਬਣਾ ਕੇ ਨਾ ਛੋਲਿਆਂ ਦੇ, ਅਤੇ ਇਹਨੂੰ ਕੁਛ ਦੇਵਾਂ, ਕੁਛ ਸਾਰੇ ਪਾ ਕੇ ਡਰਾਈ ਫਰੂਟਸ ਵਗੈਰਾ। ਅਤੇ ਥੋੜ੍ਹਾ ਜਿਹਾ ਨਾ ਇਹਨੂੰ ਬਹੁਤ ਜ਼ਿਆਦਾ ਨਾ ਖਾਂਦਾ ਨਹੀਂ, ਮੂੰਹ 'ਤੇ ਚਟਾਕ ਵੀ ਪੈਣ ਲੱਗ ਗਏ, ਕੋਈ ਐਕਸਟਰਾ ਤੋਂ ਘਿਓ ਵੀ ਨਹੀਂ ਖਾਣਾ। ਅਤੇ ਬੱਚਿਆਂ ਨੂੰ ਉਂਝ ਉਹ ਵੈਸੇ ਇਹ ਨਹੀਂ ਕਿ ਰੋਟੀ ਖਾਣ ਲੱਗੇ ਤੰਗ ਕਰਦਾ ਥੋੜ੍ਹਾ ਜਿਹਾ ਨਾ। ਅਤੇ ਜਦੋਂ ਵੈਸੇ ਬਾਹਰ ਮੈਗੀ ਸ਼ੈਗੀਆਂ ਦੇ ਦਿਓ ਜਿੰਨੇ ਮਰਜ਼ੀ, ਉਹ ਉਹਦੇ 'ਚ ਉਹ ਆਰਾਮ ਨਾਲ ਖਾ ਲੈਣਗੇ। ਅਤੇ ਮੈਨੂੰ ਤਾਂ ਹੀ ਲੱਗਦਾ ਫਿਰ ਕਿ ਇਹਨੂੰ ਕੀ ਗੱਲ ਹੈ। ਮੇਰੇ ਹਸਬੈਂਡ ਵੀ ਕਹਿ ਰਹੇ ਸੀ, ਕਹਿੰਦੇ ਜੇ ਮੈਗੀ ਵਗੈਰਾ ਇਹਨੂੰ ਬੜੀ ਜਲਦੀ ਲੰਘਦੀ ਹੈ, ਅਤੇ ਹੋਰ ਰੋਟੀ ਖਾਣ ਲੱਗਿਆ ਇੱਦਾਂ ਕਰਨ ਲੱਗ ਜਾਂਦਾ। ਅਤੇ ਦੇਖਦੀ ਹਾਂ ਮੈਂ ਅੱਜ ਕੱਲ੍ਹ ਘਰ ਪਿਆ ਡਰਾਈ ਫਰੂਟ, ਉਹਨਾਂ ਨੂੰ ਕਰਕੇ ਰੋਸਟ ਕਰਕੇ ਅਤੇ ਫਿਰ ਮੈਂ ਵੈਸੇ ਲੱਡੂ ਕੁਛ ਬਣਾਉਂਦੀ ਹਾਂ।
ਤੇ ਹੁਣ ਮੈਂ ਵੀ ਆਪਣੀ ਸੈਰ ਵਗੈਰਾ ਸ਼ੁਰੂ ਕਰਦੀ ਹਾਂ ਤੇ ਕੁਛ। ਤੇ ਮੈਂ ਕੋਈ ਤਲਿਆ ਵਗੈਰਾ ਕੁਛ ਨਹੀਂ ਖਾਂਦੀ, ਇੰਨਾ ਪਰਹੇਜ਼ ਰੱਖਣ ਦੇ ਬਾਵਜੂਦ ਵੀ ਮੇਰਾ ਵੇਟ ਜਿਹੜਾ ਵੱਧ ਰਿਹਾ ਹੈ। ਤੇ ਦੇਖੋ ਥਾਇਰਾਇਡ ਕਰਕੇ ਸ਼ਾਇਦ ਹੋ ਸਕਦਾ। ਤੇ ਮੇਰੇ ਸੂਟ ਤਿੰਨ ਚਾਰ ਮੈਂ ਜਿਹੜੇ ਟੇਲਰ ਨੂੰ ਦਿੱਤੇ ਸੀ ਉਹ ਆ ਗਏ ਸੀਪ ਕੇ, ਤੇ ਉਹਦੀਆਂ ਤਰਪਾਈਆਂ ਦਿੱਤੀਆਂ ਸੀ ਉਹ ਵੀ ਆ ਗਈਆਂ, ਤੇ ਕਸਟਮਰ ਜਿਹੜੇ ਉਹ ਲੈ ਗਏ ਮੇਰੇ ਸੂਟ ਜਿਨ੍ਹਾਂ ਦੇ ਸੀਨੇ ਸੀਗੇ ਅੱਜ। ਤੇ ਹੁਣ ਦੇਖਾਂਗੇ, ਹੁਣ ਮੈਂ ਘਰ 'ਚ ਵੀ ਦੇਖਦੀ ਹਾਂ ਇੱਥੇ ਟੇਲਰ ਦਾ, ਕਿ ਪਹਿਲਾਂ ਤਾਂ ਘਰੇ ਬੈਠਦਾ ਹੁੰਦਾ ਸੀ, ਹੁਣ ਮੈਂ ਕੋਸ਼ਿਸ਼ ਕਰਦੀ ਹੁਣ ਫਿਰ ਇੱਥੇ ਹੀ ਮਾਸਟਰ ਕਟਿੰਗ ਕਰ ਜਾਇਆ ਕਰੇਗਾ ਅਤੇ ਕਾਰੀਗਰ ਆ ਕੇ ਸੀ ਦਿਆ ਕਰੇਗਾ। ਤੇ ਇੱਥੇ ਮੈਂ ਹੁਣ ਆ ਗਈ ਸੀ ਕਿਚਨ 'ਚ, ਤੇ ਕਿਚਨ 'ਚ ਮੈਂ ਕਰਨੇ ਸੀ ਬਰਤਨ ਸਾਫ਼। ਮੈਂ ਚੱਲ ਨਾਲ ਨਾਲ ਬਰਤਨ ਸਾਫ਼ ਕਰ ਲੈਂਦੇ ਹਾਂ। ਬਰਤਨਾਂ ਦਾ ਇੰਨਾ ਵਾਧਾ ਹੋ ਜਾਂਦਾ ਬਹੁਤ ਜ਼ਿਆਦਾ, ਮੈਂ ਨਹੀਂ ਕਿ ਸਾਰੇ ਘਰਾਂ 'ਚ ਹੁੰਦਾ ਮੋਸਟਲੀ, ਪਰ ਮੈਂ ਕੰਮ ਵਾਲੀ ਨਹੀਂ ਲਗਾਈ ਹੋਈ ਬਰਤਨ ਵਗੈਰਾ ਸਾਫ਼ ਕਰਨ ਨੂੰ। ਕਿਚਨ 'ਚ ਮੈਂ ਘੱਟ ਹੀ ਕੰਮ ਵਗੈਰਾ, ਕਦੀ ਬਿਮਾਰ ਹੋ ਜਾਂ ਤਾਂ ਵਿਚਾਰੀ ਕਰ ਦਿੰਦੀ ਆ, ਵੈਸੇ ਨਹੀਂ ਕੀਤਾ ਕਦੀ। ਤੇ ਮੈਂ ਇੱਥੇ ਹੁਣ ਬਰਤਨ ਸਾਫ਼ ਕਰਾਂਗੀ ਅਤੇ ਫਿਰ ਨਾਲ ਨਾਲ ਹੀ ਪਿਆਜ਼ ਵਗੈਰਾ ਕੱਟ ਕੇ, ਅਤੇ ਨਾਲ ਸਵੇਰੇ ਫਿਰ ਅਸੀਂ ਜਲਦੀ ਉੱਠਣਾ, ਗੁਰਦੁਆਰਾ ਸਾਹਿਬ ਜਾਣਾ। ਅਤੇ ਅੱਜ ਵੀ ਅਸੀਂ 4:30 ਉੱਠ ਗਏ ਸੀਗੇ ਅਤੇ ਗੁਰਦੁਆਰਾ ਸਾਹਿਬ ਜਾ ਕੇ ਫਿਰ 6:30 ਤੱਕ ਅਸੀਂ ਆ ਗਏ ਸੀ। ਅਤੇ ਫਿਰ ਮੈਂ ਅੱਜ ਸਾਰਾ ਦਿਨ ਲੰਮੇ ਨਹੀਂ ਪਈ ਅਤੇ ਮੇਰਾ ਸਿਰ ਬਹੁਤ ਦਰਦ ਕਰ ਰਿਹਾ ਸੀ ਇੱਥੇ। ਮੈਂ ਕਿਹਾ ਚਲੋ ਮੈਂ ਹੁਣ ਰਾਤ ਨੂੰ ਹੀ ਪਵਾਂਗੀ। ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਆਏ ਹੋ ਤਾਂ ਫਿਰ ਸਬਸਕ੍ਰਾਈਬ ਕਰ ਲਿਓ ਮੇਰੇ ਚੈਨਲ ਨੂੰ, ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਕਮੈਂਟ ਦਿਆ ਕਰੋ ਵਧੀਆ ਵਧੀਆ, ਅਤੇ ਇੱਦਾਂ ਹੀ ਹੌਸਲਾ ਅਫਜ਼ਾਈ ਹੁੰਦੀ ਆ ਜਦੋਂ ਤੁਸੀਂ ਬਹੁਤ ਅੱਛੇ ਅੱਛੇ ਕਮੈਂਟ ਕਰਦੇ, ਬੜਾ ਅੱਛਾ ਲੱਗਦਾ। ਅਤੇ ਇਹਦੇ ਨਾਲ ਹੀ ਅੱਜ ਦਾ ਵਲੋਗ ਅਸੀਂ ਇੱਥੇ ਹੀ ਅੱਜ ਖਤਮ ਕਰਨਾ, ਅਤੇ ਮਿਲਦੇ ਹਾਂ ਫਿਰ ਕੱਲ੍ਹ ਅੱਗੇ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਅਤੇ ਮੈਂ ਫਿਰ ਬਾਰ-ਬਾਰ ਇਹੀ ਕਹਿ ਰਹੀ ਹਾਂ ਕਿ ਤੁਸੀਂ ਮੈਨੂੰ ਜੇ ਮੇਰੀ ਵੀਡੀਓ ਤੁਸੀਂ ਦੇਖਦੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਕਈ ਭੈਣਾਂ ਦੇਖਦੀਆਂ, ਸਬਸਕ੍ਰਾਈਬ ਨਹੀਂ ਕਰਦੀਆਂ, ਤੇ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ। ਇੱਕ ਤੁਹਾਡਾ ਇੱਕ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਹੈ ਨਾ, ਅਤੇ ਕੁਛ ਜ਼ਿਆਦਾ ਤਾਂ ਹੁੰਦਾ ਨਹੀਂ ਹੈ ਨਾ, ਅਤੇ ਜ਼ਰੂਰ ਕਰਨਾ ਚਾਹੀਦਾ। ਮੈਂ ਵੀ ਪਹਿਲਾਂ ਨਹੀਂ ਸੀ ਕਰਦੀ, ਮੈਂ ਚੈਨਲ 'ਤੇ ਵੇਖ ਲੈਂਦੀ ਸੀ। ਹੁਣ ਤਾਂ ਮੈਂ ਜਿਹੜਾ ਵੀ ਕੋਈ ਆਵੇ ਮੈਂ ਸਭ ਨੂੰ ਸਬਸਕ੍ਰਾਈਬ ਕਰਨੀ, ਕਿ ਸਾਡੇ ਇੱਕ ਸਬਸਕ੍ਰਾਈਬ ਕਰਨ ਨਾਲ ਅਗਰ ਕਿਸੇ ਦਾ ਕੰਮ ਚੱਲਦਾ ਤਾਂ ਫਿਰ ਸਾਨੂੰ ਕਰ ਦੇਣਾ ਚਾਹੀਦਾ। ਅਤੇ ਮੈਂ ਇਹੀ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ ਕਿ ਜੇ ਮੇਰੇ ਚੈਨਲ 'ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਦਿਓ। ਅਤੇ ਮੈਂ ਲਾਈਵ ਵੀ ਸੋਚ ਰਹੀ ਹਾਂ, ਮੈਂ ਲਾਈਵ ਵੀ ਆਇਆ ਕਰਾਂਗੀ, ਅਤੇ ਹਜੇ ਮੈਂ ਲਾਈਵ ਦਾ ਕੁਛ ਦਾ ਮਨ ਬਣਾ ਰਹੀ ਹਾਂ ਕਿ ਚਲੋ ਲਾਈਵ ਆਵਾਂਗੇ, ਅਤੇ ਦੇਖਦੇ ਹੁਣ ਇੱਕ ਦੋ ਦਿਨ ਤੱਕ ਫਿਰ ਲਾਈਵ ਵੀ ਆਇਆ ਕਰਾਂਗੇ ਅਤੇ ਇੱਦਾਂ ਹੀ ਵਲੋਗ ਪਾਇਆ ਕਰਾਂਗੇ। ਅਤੇ ਅੱਜ ਹੁਣ ਮੈਂ ਵਲੋਗ ਇੱਥੇ ਹੀ ਖਤਮ ਕਰਦੀ ਹਾਂ, ਅਤੇ ਮਿਲਦੇ ਹਾਂ ਫਿਰ ਨਵੀਂ ਵੀਡੀਓ ਲੈ ਕੇ ਆਉਂਦੇ ਕੱਲ੍ਹ ਨੂੰ। ਅਤੇ ਕੱਲ੍ਹ ਹੈਗਾ ਸੰਡੇ, ਅਤੇ ਸੰਡੇ ਵਾਲੇ ਦਿਨ ਅਸੀਂ ਸਵੇਰੇ ਜਾਵਾਂਗੇ ਗੁਰਦੁਆਰੇ, ਗੁਰਦੁਆਰੇ ਤੋਂ ਆ ਕੇ ਅਤੇ ਫਿਰ ਦੇਖਦੇ ਹਾਂ ਜੇ ਫਿਰ ਵੀਡੀਓ ਬਣਾਵਾਂਗੇ। ਅਤੇ ਹੁਣ ਕਰਦੇ ਹਾਂ ਜੀ ਵੀਡੀਓ ਦੀ ਸਮਾਪਤੀ, ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਦੇਖਦੀ ਹੁਣ ਮੈਂ ਫੁੱਲ ਵਾਚ ਕਰਦੇ ਕਿ ਨਹੀਂ ਤੁਸੀਂ, ਮੇਰੇ ਪਹਿਲਾਂ ਅੱਛੇ ਅੱਛੇ ਕਮੈਂਟ ਦਿੰਦੇ ਕਿ ਨਹੀਂ ਤੁਸੀਂ ਮੈਨੂੰ। ਤੇ ਮਿਲਦੇ ਆ ਫਿਰ ਕੱਲ੍ਹ, ਨਵੀਂ ਵੀਡੀਓ ਲੈ ਕੇ ਆਉਂਦੇ ਆ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।